ਦੇ ਅੰਦਰ ਕੋਈ ਇਹਨਾਂ ਚੀਜ਼ਾਂ ਦਾ ਮੋਹ ਹੈ। ਬਸ ਗੁਰਦੇਵ ਮਜ਼ਲੂਮਾਂ, ਲਤਾੜੇ, ਕੁਚਲੇ ਲੋਕਾਂ ਦੇ ਅੰਦਰੋਂ ਇਹਨਾਂ ਜਰਵਾਣਿਆਂ ਦਾ ਇੱਕ ਖੌਫ ਕੱਢਣਾ ਚਾਹੁੰਦੇ ਸੀ, ਇਹਨਾਂ ਦਾ ਡਰ ਕੱਢਣਾ ਚਾਹੁੰਦੇ ਸੀ ਕਿ ਜਿਨ੍ਹਾਂ ਦੇ ਡਰ ਕਰਕੇ ਇੱਥੇ ਲੋਕ ਲੁੱਟੀਂਦੇ ਜਾ ਰਹੇ, ਕੁੱਟੀਂਦੇ ਜਾ ਰਹੇ, ਕੋਈ ਬੋਲਣ ਵਾਲੇ ਨਹੀਂ, ਕੋਈ ਇਹਨਾਂ ਦੇ ਜ਼ਬਰ ਦੇ ਵਿਰੁੱਧ ਬੋਲਦਾ ਨਹੀਂ, ਕੋਈ ਖੜਦਾ ਨਹੀਂ। ਕਿਸੇ ਦਾ ਡੋਲਾ ਲੁੱਟ ਲਿਆ, ਕਿਸੇ ਦਾ ਚੰਗਾ ਕੋਈ ਜ਼ਮੀਨ ਹੈ, ਕੋਈ ਕਿਸੇ ਦੇ ਘਰ ਚੰਗੀ ਨਸਲ ਦਾ ਘੋੜਾ ਬੱਧਾ ਹੈ ਤੇ ਵੇਖਿਆ ਕਿ ਇਹ ਹਿੰਦੂ ਹੈ, ਉਹਦਾ ਘੋੜਾ ਖੋਹ ਲਿਆ, ਡੋਲਾ ਲੁੱਟ ਕੇ ਬਹੂ ਬੇਟੀ ਜ਼ਬਰਦਸਤੀ ਚੱਕ ਲਈ। ਇਹਨਾਂ ਦੀ ਸੂਰਮਤਾਈ ਸੀ। ਤੋ ਸਤਿਗੁਰੂ ਗਰੀਬ ਨਵਾਜ ਜੀ ਆਪਣੇ ਸਿੱਖਾਂ ਦੇ ਅੰਦਰ ਇਸ ਹੋ ਰਹੀ ਧੱਕੇਸ਼ਾਹੀ, ਬੇਇਨਸਾਫੀ ਖਿਲਾਫ ਇੱਕ ਰੋਹ ਪੈਦਾ ਕਰ ਰਹੇ ਕਿ ਜੇ ਅਣਖ ਨਾਲ ਜਿਉਣਾ ਹੈ ਤੇ ਜ਼ਾਲਮ ਦੀ ਅੱਖ ਵਿੱਚ ਅੱਖ ਪਾ ਕੇ ਗੱਲ ਕਰ।